ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਸੁਖੇ ਕੋਲੇ ਪਹੁੰਚਿਆ ਪਿੰਡ ਬੱਲੋ ਤੋਂ ਵੀਡੀਓ ਆਪਾਂ ਕਵਰ ਕਰ ਰਹੇ ਆ ਤੇ ਦੋ ਤੁਹਾਨੂੰ ਦਿਖਾਵਾਂ ਝੋਟੀਆਂ, ਕਿਹੜਾ ਸੂਆ, ਇੱਕ ਗੱਬਣ ਤੇ ਇੱਕ ਸੂਈ ਸਵਾਈ।
ਬੱਲੋ ਜੀ।
ਸਤਿ ਸ਼੍ਰੀ ਅਕਾਲ ਵੀਰੇ ਸੁਖੇ, ਕਿਵੇਂ ਹੁਣ ਫਿਰ ਕਰਤਾ ਸ਼ੁਰੂ ਕੰਮ?
ਸਤਿ ਸ੍ਰੀ ਅਕਾਲ। ਹਾਂਜੀ, ਦੁਬਾਰੇ ਫੇਰ ਕਰਤਾ, ਲਾ ਤੇ ਚੌਲ ਚੂਲ ਹੋ ਗਏ ਵਿਹਲੇ।
ਮੱਕੀ ਮੁੱਕੀ ਓਕੇ ਜੀ। ਤੇ ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
99150 ਜੀ 92490।
ਪਿੰਡ ਆਪਣਾ ਆ ਗਿਆ ਜੀ ਬੱਲੋ ਹਨਾ, ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਬੱਲੋ ਜੀ, ਬਠਿੰਡਾ ਜੀ। ਹਾਂਜੀ ਬਾਲੇ।
ਤੇ ਅੱਜ ਫਿਰ ਦੋ ਦਿਖਾ ਦੇਣੇ ਆ ਬਾਈ।
ਹਾਂਜੀ, ਦੋ ਨੇ।
ਓਕੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੇ ਸਾਈਜ਼ ਦੀ ਦੇਖੀ ਨੇ ਝੋਟੀ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਹਾਂਜੀ, ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਬਾਕੀ ਹੈ ਜੀ?
ਬਾਕੀ ਅੱਜ ਮਾਲਕਾਂ ਨੇ ਬਾਈ ਇਹਦੇ ਕਿਹਾ 16 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
16 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂਜੀ, ਦੁੱਧ ਬਾਈ ਉਹ ਤਾਂ ਕਹਿੰਦੇ 13 ਕਿਲੋ ਚੋਣੇ ਅਸੀਂ ਠੰਡਾ ਦੁੱਧ ਜੀ।
ਤੇ ਦੁੱਧ ਬਾਈ ਕਿੰਨਾ ਕੁ ਦਿੱਤਾ ਵਾ ਫਿਰ ਐਤਕੀ? ਫਿਰ 13 ਕਹਿ ਕੇ ਦੇ ਦਾਂਗੇ।
ਐਤਕੀ ਤਾਂ ਉਮੀਦ ਵਾਧਾ ਹੀ ਦੁੱਧ 15 ਕਿਲੋ ਦੇਣਾ ਚਾਹੀਦਾ। ਬਾਕੀ ਜਿਹੜੇ ਥਣ ਥੁਣ ਬਾਹਲਾ ਚੰਗਾ ਹੀ ਨਜਾਇਜ਼।
ਬਾਕੀ ਦੀ ਗੱਲ ਵੱਡੀ ਯਾਰ ਬਹੁਤ ਆ ਹਨਾ, ਸਾਈਜ਼ ਪ੍ਰਿੰਟ ਸਾਰੇ ਚੰਗੇ।
ਹਾਂਜੀ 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 ਹਾਂਜੀ।
ਇੱਕ ਸਿੰਗ ਦਾ ਮਾੜਾ ਪੋਪਲਾ ਲੈ ਗਿਆ ਹਨਾ। ਖੋਲੋ ਜੀ, ਤੋਰਾ ਕਰਾਈਏ ਚੈੱਕ। ਚੰਗੇ ਪਿੱਠ ਪੁੜੇ ਦੀ, ਚੰਗੇ ਵਜਨ ਦੀ ਝੋਟੀ ਆ ਗਈ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ ਫਿਰ।
ਉਨੀ ਬਹੁਤ ਜ਼ਿਆਦਾ ਆ ਬਾਈ ਨਜਾਇਜ਼।
ਓਕੇ ਜੀ ਓਕੇ। ਅੱਜ ਹੀ ਆਈ ਆਪਣੇ ਕੋਲ?
ਅੱਜ ਹੀ ਆਈ ਹੈ ਜੀ ਤੜਕੇ।
ਓਕੇ। ਸਾਈਜ਼ ਦੇਖੋ, ਸਾਈਜ਼ ਚੰਗੇ ਦੀ ਆ ਗਈ। ਲੈ ਚਲੋ ਵੀਰ, ਆਹ ਦੇਖੋ ਜੀ ਕੁਆਲਿਟੀ ਥਣ ਲੇਵੇ ਦੀ ਪੂਰੀ ਚੰਗੀ, ਰੇਟ ਜਮਾ ਜਾਇਜ਼ ਹੋਊਗਾ। ਆਹ ਕਰੋ ਜੀ।
ਭਾਵੇਂ ਦੀ ਐਂ ਬਹਿ ਜਾ ਬਾਈ, ਮੈਂ ਤਾਂ ਥੱਲੇ ਕੋਈ ਵਾਸਤਾ ਹੀ ਨਹੀਂ ਕਹਿੰਦੇ।
ਬਾਕੀ ਦੁੱਧ ਇਹਦਾ ਕੱਢਿਆ ਵਾ ਹਨਾ।
ਹਾਂਜੀ ਹਾਂਜੀ, ਦੁੱਧ ਕੱਢਿਆ ਹੋਇਆ।
ਪਿੰਡ ਦੀ ਕੋਈ ਮੈਂ ਆ ਬਾਈ?
ਪਿੰਡ ਸੈਦੀ ਵਾਲੀ ਮੈਂ ਆ ਜੀ।
ਓਕੇ ਜੀ, ਪਿੰਡ ਦੀ ਮੈਂ ਆ। ਤੇ ਬਾਈ ਸੁਖੇ ਕਿੰਨੇ ਪੈਸੇ ਲੈ ਲਾਂਗੇ ਇਹਦੇ? ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ਼। ਦਿਨ ਕਿੰਨੇ ਬਾਕੀ ਆ?
16 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ ਕਹਿੰਦੇ।
16 ਤਰੀਕ ਤੇ।
ਅੱਜ ਮੈਨੂੰ ਲੱਗਦਾ 12 ਹੋ ਗਈ ਜੀ, 11।
ਓਕੇ, ਤੇ ਕੁਛ ਉੱਤੇ ਵੀ ਲੈ ਜਾਂਦੀ ਆ।
ਹਾਂਜੀ ਹਾਂਜੀ, ਇੱਕ ਅੱਧਾ ਦਿਨ ਉੱਤੇ ਬਸ 5-6 ਦਿਨ ਲੈਂਦੀ ਹੈ ਜੀ।
ਕਿੰਨੇ ਪੈਸੇ ਲੈ ਲਾਂਗੇ ਇਹਦੇ? ਜਮਾ ਜਾਇਜ਼ ਜੀ ਗੱਲ
ਮੁੱਲ ਕਰਾਉਣ ਨੂੰ ਬਾਈ ਕੁਛ ਕਰਾ, ਮੈਂ ਤਾਂ 1.35 ਲਵਾਂਗੇ ਜੀ।
ਮਾਨਤਾਨ ਤਾਂ ਹੋਊ ਨਾ?
ਮਾਨ ਤਾਨ ਕਰ ਦਾਂਗੇ।
ਓਕੇ, ਮਾਨਤਾਨ ਹੋ ਜੂ।
ਮੈਂ ਬਹੁਤ ਜ਼ਿਆਦਾ ਚੰਗੀ ਹੈ ਜੀ ਨਜਾਇਜ਼।
ਬਾਕੀ ਚੰਗੀਆਂ ਚੋਂ ਆ ਗਈ।
ਹਾਂਜੀ ਹਾਂਜੀ, ਅੰਗ ਉਂਗ ਸਾਰੀ ਚੰਗਾ।
ਆ ਦੇਖੋ ਜੀ, ਚੰਗੀਆਂ ਚੋਂ ਆ ਗਈ।
ਬਾਕੀ ਤੇਰੇ ਲੇਵਾ ਹਜੇ ਮੈਂ ਲਾਉਣਾ ਬਹੁਤ ਹੀ ਸਾਫ ਸੁਥਰੀ ਹੈ।
ਓਕੇ। ਤੇ ਹੁਣ ਵੀਰੇ 2 ਨੰਬਰ ਉਹਨੂੰ ਕੱਢ ਲਿਓ ਬਾਹਰ। ਕਦੋਂ ਸੂਈ ਐ ਸੁਖੇ ਵੀਰੇ?
ਇਹਨੂੰ ਸੂਈ ਨੂੰ ਅੱਜ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ। ਤੇ ਸੂਆ ਕਿਹੜਾ ਇਹਦਾ ਬਾਈ?
ਸੂਆ ਇਹਦਾ ਹੈਗਾ ਜੀ ਤੀਜਾ ਹੀ ਇਹਦਾ।
ਤੀਜਾ। ਸਿੰਗ ਸਾਲੇ ਦੀ ਬੜੀ ਸਾਫ ਆ ਨਾ, ਇੱਕ ਨੰਬਰ ਆ ਜੀ।
ਹਾਂਜੀ ਹਾਂਜੀ,
ਸਿੰਗ ਹਵਾਨੇ ਦੀ ਵੀ ਚੰਗੀ ਆ, ਤੋਰੇ ਤਾਰੇ ਤੁਹਾਨੂੰ ਸਾਰਾ ਕੁਝ ਚੈੱਕ ਕਰਾਵਾਂ। ਰੇਟ ਇਹਦਾ ਵੀ ਵਿੱਚ ਹੀ ਹੋਊ। ਤੇ ਕਿੰਨੇ ਕੁ ਵਜੇ ਦੀ ਬਾਈ ਚਵਾਈ ਕਰੀ ਵੀ ਤੜਕੇ?
ਇਹਦੀ ਚਵਾਈ ਬਾਈ 7:30 ਵਜੇ ਕਰੀ ਹੈ। ਆਪਣਾ ਉਹ ਕੰਮ ਨਹੀਂ ਹੈਗਾ।
ਓਕੇ, 7:30 ਵਜੇ।
ਹਾਂਜੀ,
ਤੇ ਜਿੰਨਾ ਆਪਾਂ ਦੁੱਧ ਕਹਿਤਾ ਓਨਾ ਦੁੱਧ ਹੋਊ।
ਉਹ ਨਾ ਹੋਊ ਜੀ ਜਮਾ, ਦੋ ਡੰਗ ਚੋਵੇ ਅਗਲਾ, ਤਿੰਨ ਚੋਵੇ, ਇਹ ਤਾਂ ਸੀਸਾ ਜੀ ਅਗਲੇ ਮੂਹਰੇ।
ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ।
ਹਾਂਜੀ
ਆਇਓ ਤੁਸੀਂ, ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 9 ਵਜੇ ਦਾ ਹੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂ,
ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ, ਹੱਥ ਨੂੰ ਕਰਮਾ ਇਹਨੇ ਪੂਰੀ ਫਸ ਜਾਣਾ। ਕਿੰਨਾ ਬੋਲਾ ਬਾਈ ਹੁਣ ਇਹ ਥੱਲੇ?
ਹੁਣ ਬੋਲਾ ਥੱਲੇ 8 ਕਿਲੋ ਤਿਆਰ ਆ ਜੀ ਜਮਾ।
8 ਕਿਲੋ। ਓਕੇ।
ਹਾਂਜੀ,
ਤੇ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਦੇ ਦੂ ਜੀ 12-13 ਕਿਲੋ ਮੈਂ।
12 13, ਚੰਗੀ ਪ੍ਰਿੰਟ ਪ੍ਰਿੰਟ ਪੂਰੇ ਚੰਗੇ ਆ।
ਹਾਂਜੀ, ਬਾਕੀ ਸਿਰੇ ਬਰੀਕ ਪਿੰਡੇ ਦੀ ਹੈ ਸਾਰੀ।
ਤੇ ਮਗਰ ਕੀ ਆ ਗਿਆ ਬਾਈ?
ਤੇ ਪਸਮਾ ਕੇ ਥਣ ਥਣ ਬਹੁਤ ਚੰਗਾ ਕਰਦੀ ਹੈ, ਸਾਫ ਸੁਥਰੀ ਹੈ ਜੀ।
ਤੇ ਬਾਕੀ ਦਾ ਯਾਰ ਸੀਲ ਬੜੀ ਆ ਹਨਾ।
ਹਾਂਜੀ ਹਾਂਜੀ।
ਤੇ ਮਗਰ ਕੀ ਆ ਗਿਆ?
ਮਗਰ ਇਹਦੇ ਕੱਟੀ ਹੈ ਜੀ।
ਕੱਟੀ ਆ ਮਗਰ।
ਹਾਂਜੀ, ਕੱਟੀ ਵੀ ਬਹੁਤ ਚੰਗੀ ਹੈ ਜੀ।
ਓਕੇ ਜੀ, ਕੱਟੀ ਕੱਟੀ ਚੰਗੀ ਹੈ ਜੀ ਮਗਰ।
ਹਾਂਜੀ
ਬਾਕੀ ਦਾ ਗੱਲ ਮੁੱਲ ਰੇਟ ਇਹਦਾ ਜਮਾ ਹੀ ਜਾਇਜ਼ ਹੋਊ। ਬੰਨ ਲਓ ਜੀ ਇਹਨੂੰ। ਆਹ ਦੇਖੋ, ਤੇ ਜਿਹੜੀ ਲੇਵੇ ਦੀ ਜੱਜਮੈਂਟ ਆਪਾਂ ਤੁਹਾਨੂੰ ਫਿਰ ਦੱਸ ਦਈਏ, ਸਵੇਰ ਦੇ ਹਿਸਾਬ ਨਾਲ ਕਰਨੀ ਹੈ, 9 ਵਜੇ ਦੇ ਹਿਸਾਬ ਨਾਲ।
ਹਾਂਜੀ
ਹੁਣ ਇਹ ਚਵਾਈ ਹੋਈ ਨੂੰ ਸਾਰਾ 1.5 ਘੰਟਾ ਹੀ ਹੋਇਆ।
ਹਾਂਜੀ ਹਾਂਜੀ। ਬਾਕੀ ਸਿਰੇ ਸਾਫ ਬਹੁਤ ਹੈ ਜੀ, ਪਸਮਾ ਕੇ ਪੋਲੀ ਵਾਲੀ ਨਜਾਇਜ਼ ਮੈਂ ਜੀ, ਪੂਨੀ ਬੜੀ।
ਆਹ ਦੇਖੋ। ਓਕੇ ਜੀ, ਤੇ ਇਹਦੇ ਕਿੰਨੇ ਪੈਸੇ ਆ ਬਾਈ?
ਇਹਦਾ 98,000 ਲੈ ਲਾਂਗੇ ਜੀ, ਮਾਨਦਾਨ ਕਰ ਦਾਂਗੇ।
ਮਾਨਦਾਨ ਤਾਂ ਹੋਊਗਾ, ਜਮਾ ਜਾਇਜ਼ ਰੇਟ 8 ਕਿਲੋ ਅੱਜ ਤੁਸੀਂ ਬੋਲਾ ਲਿਜਾ ਸਕਦੇ ਆ, 12 ਕਿਲੋ ਦੁੱਧ ਨੇ ਦੇਣੇ ਦੇਣੇ।
ਹਾਂਜੀ, 12 ਕਿਲੋ ਦੇਣਾ। ਬਾਕੀ ਸਿਰੇ ਪਿੰਡਾ ਬਰੀਕ ਹੈ ਜੀ ਸਾਰਾ, ਬਸ ਲਿੱਸੇ ਜੇ ਘਰੋਂ ਆਈ ਹੈ ਮੈਂ, ਠੀਕ ਹੈ ਜੀ।
ਓਕੇ ਜੀ, 98,000 ਸੂਈ ਸਬਾਈ। ਤੇ ਇੱਧਰ 1,35,000 ਨਾੜਾ ਨੂੜਾ ਬੜੀਆਂ ਹਨਾ ਪਿੰਡੇ ਚ ਐ ਪਈਆਂ।
ਹਾਂਜੀ ਹਾਂਜੀ ਹਾਂਜੀ, ਮੈਂ ਬਹੁਤ ਚੰਗੀ ਹੈ ਜੀ, ਨਜਾਇਜ਼।
ਮੈਂ ਚੰਗੇ ਨੰਬਰ ਬਾਈ ਫਿਰ ਬੋਲ ਦੇ ਸਕੇ।
ਹਾਂਜੀ, 99150 ਜੀ 92490, ਪਿੰਡ ਵੱਲੋਂ ਜੀ।
ਪਿੰਡ ਵੱਲੋਂ ਤੋਂ ਆਪਾਂ ਵੀਡੀਓ ਕਵਰ ਕਰਕੇ ਦਿੱਤੀ ਹੈ ਜੀ।
ਕੱਦ ਵੀ ਮੈਂ ਦਾ ਬਹੁਤ ਵੱਡਾ ਜੀ, ਜਿੱਦੇ ਸੂਪੀ ਜਿਹਨੂੰ ਮਰਜ਼ੀ ਫੜਾ ਦੀ, 1.45 ਦੀ ਮੈਂ ਜੀ।
ਵੱਡੇ ਵੱਡੇ ਸਰ। ਓਕੇ ਜੀ, ਆਹੀ 10,000 ਤਾਂ ਹੀ ਛੱਡਿਆ ਸੀ ਵੀ
ਹਾਂਜੀ ਹਾਂਜੀ, ਵੀ ਚੱਲ ਯਾਰ ਗੱਬਣ ਗੱਬਣ ਆਪਾਂ ਲਿਆਂਦੇ ਆ, ਦਿਹਾੜੀ ਵਾਲਾ ਕੰਮ ਹੁੰਦਾ ਜੀ।
ਓਕੇ ਜੀ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਹਾਂ, ਥਣ ਥਣ ਵਧੀਆ ਦੂਰ ਹੈ ਜੀ।
ਜਲਦ ਮਿਲੋ ਨਵੀਂ ਵੀਡੀਓ ਦੇ ਨਾਲ।